ਸੋ ਅੱਜ ਪਟਿਆਲਾ ਸ਼ਹਿਰ ਵਾਸੀਆਂ ਲਈ ਬਹੁਤ ਮੁਬਾਰਕਬਾਦ ਹੈ, ਪੂਰੀ ਸੰਗਤ ਲਈ ਮੁਬਾਰਕਬਾਦ ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਕਾਲੀ ਮਾਤਾ ਮੰਦਿਰ ਦੀ ਪਾਈਪਲਾਈਨ ਦੀ ਡਿਮਾਂਡ ਸੀ, ਸੰਗਤਾਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ ਸੀ, ਤੇ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ। ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਅੱਜ ਇਸ ਮੰਦਿਰ 'ਚ ਪਾਈਪਲਾਈਨ ਦਾ ਜਿਹੜਾ ਉਦਘਾਟਨ ਕੀਤਾ ਗਿਆ। ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਬੀਰ ਜੀ, ਜੋ ਮੰਤਰੀ ਪੰਜਾਬ, ਸਾਡੇ ਕੋਹਲੀ ਸਾਹਿਬ, ਐਮਐਲਏ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਸਾਡੇ ਡੀਸੀ ਸਾਹਿਬ, ਸੋ ਸਾਰਿਆਂ ਨੇ ਲੱਗ ਕੇ, ਸਾਡੇ ਚੇਅਰਮੈਨ ਕਮਲ ਬਾਂਸਲ ਜੀ, ਸੋ ਸਾਰਿਆਂ ਨੇ ਅੱਜ ਜੋ ਇਸ ਪਾਈਪਲਾਈਨ ਦਾ ਉਦਘਾਟਨ ਕੀਤਾ ਤੇ ਮਹਾਮਾਈ ਤੋਂ ਆਸ਼ੀਰਵਾਦ ਲਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੋ ਕਿਉਂਕਿ ਜਿਵੇਂ ਤੇ ਜਦ ਬਹੁਤ ਪਾਈਪਲਾਈਨ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਿਰ ਤੱਕ ਜਾਂਦੀ ਹੈ, ਬਰਾਦਰੀ ਬਾਗ ਦੇ ਰੁੱਖਾਂ ਦੀਆਂ ਜੜ੍ਹਾਂ ਕਾਰਨ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਇਹ ਸਾਰੀ। ਮਤਲਬ ਸਰੋਵਰ ਕਾਲੀ ਮਾਤਾ ਮੰਦਿਰ ਤੇ ਰਜਿੰਦਰਾ ਲੋਕ ਦੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ, ਜਿਸ ਕਰਕੇ ਨਵੀਂ ਪਾਈਪਲਾਈਨ ਪਾਉਣ ਦੀ ਲੋੜ ਪਈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅਸੀਂ ਸਿਰਫ ਇੱਕ ਪਾਈਪਲਾਈਨ ਨਹੀਂ ਖੋਲ੍ਹ ਰਹੇ, ਅਸੀਂ ਲੋਕਾਂ ਦੇ ਵਿਸ਼ਵਾਸ ਅਤੇ ਭਰੋਸੇ ਦੀ ਨਵੀਂ ਰਾਹ 'ਤੇ ਚੱਲ ਰਹੇ ਹਾਂ, ਕਿਉਂਕਿ ਸੰਗਤ ਦੇ ਨਾਲ, ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦਾ ਵਾਅਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਸੋ ਇਹੋ ਜਿਹੇ ਧਾਰਮਿਕ ਸੰਸਥਾਵਾਂ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ, ਉਹ ਅੱਜ ਪੂਰੀ ਕੀਤੀ ਗਈ।
ਅਸੀਂ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਅੱਜ ਜੋ ਇਹ ਮੰਦਿਰ ਹੈ, ਇਹਦੀ ਜਿਹੜੀ ਆਸਥਾ ਹੈਗੀ ਆ, ਉਹ ਪਟਿਆਲੇ ਦੇ ਲੋਕਾਂ ਤੋਂ ਸਿਵਾਏ ਪੂਰੇ ਪੰਜਾਬ ਦੇ, ਦੇਸ਼ ਦੇ ਔਰ ਈਵਨ ਵਿਦੇਸ਼ ਦੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ, ਉਹਨਾਂ ਦੇ ਵਿੱਚ ਇਸ ਮੰਦਰ ਨਾਲ ਉਹਨਾਂ ਦੀ ਆਸਥਾ ਹੈਗੀ ਆ, ਇੱਥੇ ਆਉਂਦੇ ਆ ਉਹ। ਔਰ ਉਹਨਾਂ ਦੇ ਮਤਲਬ ਕੁਛ ਉਹਨਾਂ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ, ਇਹਦੀ ਇੱਕ ਸਿਗਨੀਫੀਕੈਂਸ ਸੀ, ਕਿਉਂਕਿ ਜਿਹੜਾ ਜਲ ਹੈ, ਇਹੀ ਜੀਵਨ ਹੈ ਤੇ ਇਹੀ ਕੱਲ੍ਹ ਹੈ।
ਤੇ ਉਹ ਬੜੇ ਚਿਰਾਂ ਤੋਂ ਇਹ ਜਿਹੜਾ ਸੀਗਾ, ਇਹ ਮੰਦਰ ਜਿਹੜਾ ਸਰੋਵਰ ਸਾਹਿਬ ਹੈ, ਇਹ 'ਚ ਪਾਣੀ ਨਹੀਂ ਸੀਗਾ। ਪਹਿਲੀ ਗੱਲ ਤਾਂ ਇਹ ਮੰਗ ਸੀ। ਦੂਜਾ ਇਸ ਦਾ ਜਿਹੜਾ ਚੌਗਿਰਦਾ ਹੈਗਾ, ਉਹਦਾ ਸੁੰਦਰੀਕਰਨ ਦਾ, ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਟੈਂਕ ਹੈ, ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਣਗੇ, ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਿਤਾ ਸਕਣਗੇ। ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸੇ-ਪਾਸੇ ਬਾਰਾਂਦਰੀ ਦੇ ਵਿੱਚ, ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀਆਂ ਹੈਗੀਆਂ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਆ ਕੇ ਇੱਕ ਸੁਖਦ ਆਨੰਦ ਉਹਨਾਂ ਨੂੰ ਹੋਏਗਾ। ਤੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜ੍ਹੇ ਹੁੰਦੇ ਆ, ਲੋਕਾਂ ਦੀ ਆਸਥਾ ਜਿਹੜੀ ਹੈਗੀ ਆ, ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ, ਸਾਰਾ ਪਲੈਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ। ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹਦੀ ਮੇਨਟੇਨੈਂਸ, ਸਾਨੂੰ ਉਹ ਵੀ ਕਰਨੀ ਆਉਂਦੀ ਆ। ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਹੈ। ਜੇ ਅਸੀਂ ਕੋਈ ਹਸਪਤਾਲ ਬਣਾਉਂਦੇ ਆ, ਸਕੂਲ ਬਣਾਉਂਦੇ ਆ, ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ। ਇਹਦੇ 'ਚ ਮੰਦਰ ਦਾ ਜਿਹੜਾ ਇੱਕ ਭਵਿਆ ਮੰਦਰ ਬਣੇਗਾ, ਉਹਦਾ ਚੌਗਿਰਦੇ ਦਾ ਸੁੰਦਰੀਕਰਨ ਹੋਏਗਾ। ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ, ਚਾਹੇ ਉਹ ਪਹਿਲੀ ਹੈਰੀਟੇਜ ਸਟਰੀਟ ਸੀ ਜਾਂ ਉਹ ਬੜੀ ਨਦੀ ਦਾ ਸੁੰਦਰੀਕਰਨ ਸੀ ਜਾਂ ਉਹ ਸ਼ਹਿਰ ਦੇ ਵਿੱਚ ਸੀਗਾ, ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਜ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ, ਇਹ ਇੱਕ ਨਵੀਂ ਸੋਚ ਵਾਲੀ, ਨਵੀਂ ਦ੍ਰਿੜ ਨਿਸ਼ਚੇ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਔਰ ਲੋਕਾਂ ਪ੍ਰਤੀ, ਸ਼ਰਧਾਲੂਆਂ ਪ੍ਰਤੀ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ। ਤੇ ਤੁਸੀਂ ਦੇਖੋਗੇ, ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ ਜੀ। ਬਹੁਤ ਬਹੁਤ ਧੰਨਵਾਦ।